ਸਮਝ ਆਈ?
ਤੇ ਬਲਾਈ ਇਕੱਠੀ ਹੋਈ ਪਈ, ਬਲਾਈ।
ਇਕੱਠੀਆਂ ਖਲੀਆਂ ਨੇ।
ਓਏ ਹੋਏ।
ਕਮਾਲ ਹੈ ਭਾਈ ਵਾਲੇ ਨੇ।
ਮਾਰ ਇਹਨਾਂ ਨੂੰ, ਮਾਰ, ਫੜ ਸੋਟੀ, ਮਾਰ ਇਹਨੂੰ, ਮਾਰ ਮਾਰ ਪਿਛਲੇ ਨੂੰ, ਮਾਰ ਪਿਛਲੇ ਨੂੰ। ਮੇਰੇ ਕੋਲ ਤਾਂ ਸੋਟੀ ਕਿਆ ਨਹੀਂ।
ਵਲ ਵਲ ਔਰ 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 ਵਲ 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 ਵਲ।
ਮੇਰੇ ਕੋਲ ਤਾਂ ਸੋਟੀ ਉਹ ਬੱਕੀ ਬੰਦਾ।
ਫਰੂ ਫਰੂ।
ਜੋਗੀ ਨੂੰ ਫੋਨ ਕਰ।
ਹੈ ਤੂੰ ਕੱਢ ਮੋਬਾਈਲ, ਫੋਨ ਕਰ, ਫੋਨ ਕਰ, ਫੋਨ ਕਰ। ਇਹ ਮੈਨੂੰ ਮਾਲੂਮ ਹੈ ਗਾਈ ਲੈਂਦੇ ਨੇ।
ਅੱਛਾ।
ਜੇ ਇਹ ਗਾਈ ਲੈਂਦੇ ਨਾਗ। ਇਹ ਗਾਂ ਦਾ ਦੁੱਧ ਪੀਂਦੇ ਨੇ।
ਕਮਾਲ ਵਾਲੀ ਗੱਲ ਹੈ। ਜੀ ਜੋਗੀ ਸਾਹਿਬ, ਕੀ ਹਾਲ ਹੈ?
ਜੀ
ਠੀਕ ਹੋ? ਤਬੀਅਤ ਸੇ ਠੀਕ ਹੈ? ਯਾਰ, ਇੱਥੇ ਦਰਿਆ ਤੇ ਗਾਂ ਦੇ ਵਿੱਚ ਦੋ ਨਾਗ ਪੈਣ ਯਾਰ।
ਇਹ ਜੋਗੀ ਅਮਦਾ ਆਪ ਜੋਗੀ ਕੋਲ ਪੁੱਛ।
ਪਿੱਛੇ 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 ਪਿੱਛੇ।
ਬਾਤ ਵੇਖਈ ਗਾਈ ਵਾਲਾ ਵੇਖਈ।
ਗਾਂ ਲੰਮੇ ਪੈਣ, ਪਿੱਛੋਂ ਪਿੱਛੋਂ ਪਿੱਛੋਂ। ਚਲੋ ਠੀਕ ਹੈ, ਠੀਕ ਹੈ। ਜੋਗੀ ਆਮਦਾ ਪਿਆ। ਓਏ ਹੋਏ।
ਵੇਖਈ ਗਾਈ ਆਲਮ ਦੇ।
ਜੀ ਹਾਂ।
ਇਹ ਭਾਈ ਰੋਜ਼ਾਨਾ ਲੈਂਦੇ ਨੇ। ਇਹ ਗਾਂ ਦਾ ਪੀਂਦੇ ਨੇ ਦੁੱਧ, ਸਮਝ ਆਈ?
ਬਾਬਾ ਕੋਈ ਨਾ। ਜੀ ਹਾਂ।
ਇਹ ਗਾਂ ਦਾ ਦੁੱਧ ਪੀਂਦੇ ਨੇ।
ਜੀ ਹਾਂ।
ਤੇ ਰੋਜ਼ਾਨਾ ਜਿਹੜਾ ਇਹ ਲੈਂਦੇ।
ਆਇਆ ਜੋਗੀ ਆਮਦਾ ਪਿਆ। ਆਓ ਜੋਗੀ ਸਾਹਿਬ ਪਹੁੰਚੋ। ਉਹ ਪਿੱਛੇ ਪਿੱਛੇ ਪਿੱਛੇ।
ਇਹ ਗਾਂ ਦੇ ਖੂਰੇ ਸਿੰਘ ਦਾ ਵਦਾਈ।
ਜੀ ਹਾਂ।
ਇਹ ਗਾਂ ਦੇ ਖੂਰੇ ਸਿੰਘ ਦਾ ਵਦਾਈ। ਬਈ ਗਾਂ ਕਿਹੜੇ ਮਰ ਗਈਆਂ।
ਕਮਾਲ ਵਾਲੀ ਗੱਲ ਹੈ। ਆ
ਅਸਲਾਮ ਅਲੈਕਮ।
ਵਾਲੇਕੁਮ ਸਲਾਮ ਜੋਗੀ ਸਾਹਿਬ, ਕੀ ਹਾਲ ਹੈ?
ਜੋਗੀ ਸਾਹਿਬ, ਬਲਾਈ ਇਕੱਠੀ ਹੋਈ ਪਈ, ਸਾਡੇ ਤਾਂ ਗਾਂ ਦਾ ਖਤਰਾ ਹੈ।
ਨਰ ਮਾਦੀ ਨੇ ਤਾਂ ਭਾਈ।
ਅੱਛਾ।
ਅੱਛਾ।
ਨਾਰ ਵੱਡਾ ਹੈ, ਮਾਦੀ ਛੋਟੀ ਹੈ।
ਹਾਂ, ਤੇ ਇਹ ਹੋ ਜਾਂਦਾ ਹੈ, ਛੋਟੇ ਵੱਡੇ ਦੀ ਗੱਲ ਨਹੀਂ ਹੁੰਦੀ।
ਸਹੀ ਹੈ।
ਹਾਂਜੀ।
ਵੇਖੋ ਸਹੀ।
ਤਾਂ ਪਕੜਨਾ ਹੀ ਬੜਾ ਔਖਾ ਕੰਮ ਹੋ ਜਾਸੀ ਯਾਰ।
ਪਕੜ ਪਕੜ ਇਹਨੂੰ, ਪਕੜ ਪਕੜ।
ਸੁਣਨੇ ਆਖੇ ਗਾਂ ਮੱਝੀ ਲੈ ਲੈ।
ਤੇ ਹੋਰ ਐਡੀ ਵੱਡੀ ਬਲਾ ਚੂੜਾ ਮਾਰ ਲਵੇ ਤਾਂ ਹਿਲਦੀਆਂ ਹੀ ਨਹੀਂ।
ਅਸਾਂ
ਜਿਹੜੀ ਹਿੱਲ ਜਾਂਦੀ ਹੈ ਨਾ, ਜਿਹੜੀ ਹਿੱਲ ਜਾਂਦੀ ਹੈ ਨਾ।
ਉਹ ਗਾਂ ਡਿੱਠੀ।
ਹਾਂ।
ਇਹ ਅੱਗੇ ਚੱਡ- ਚੱਡਾ ਚੰਗਾ ਏਡਾ ਵੱਡਾ ਚੱਡਾ ਬਣਾ ਖਲੋਂਦੀ ਹੈ। ਅੱਜ ਵੇ ਨੇ ਤੇ ਜਿਹੜੇ ਗਾਂ ਲੜੀ ਖਲੀਆਂ ਨੇ।
ਬਸ ਇਹ ਨਾਂਗ ਹੀ ਲੇਖ ਜਾਂਦੇ ਨੇ।
ਅੱਛਾ।
ਹਾਂ, ਪਿਛਾਂ ਹੋ ਜਾਣ, ਮੈਨੂੰ ਇਹਨਾਂ ਨੂੰ ਕੌਲ ਦੇ ਤੇ ਪਕੜਨ।
ਕਾਲ ਕਰ ਕਰ, ਕਾਬੂ ਕਰ, ਕਾਬੂ ਕਰ ਜਾਂਦੇ।
ਲੈ ਤੈਨੂੰ ਲਵੇ ਤੈਨੂੰ ਗੁੱਗਾ ਪੀਰ
ਵੇਖ ਵੇਖ, ਵੇਖ,
ਵੇਖ, ਵੇਖ ਮਲਦਾ।
ਚੌਹਾਨ।
ਵੇਖ ਵੇਖ ਮਲਦਾ, ਕਾਬੂ ਕਰ। ਇਹ ਗਾਂ ਦੇ ਮਗਰ ਜਾਂਦਾ ਪਿਆ ਈ। ਇਹ ਗਾਂ ਨੂੰ ਲੈਣ ਜਾਂਦਾ ਪਿਆ ਈ। ਇਹ ਪੂਰੇ ਗਾਂ ਦੇ ਸਿੰਘ ਦਾ।
ਵੇਖ।
ਜੋਗੀ ਸਾਹਿਬ, ਇਹ ਗਾਂ ਦੇ ਮਗਰ ਜਾਂਦਾ ਪਿਆ ਈ।
ਬਸ।
ਗਾਂ ਦੇ ਮਗਰ ਜਾਂਦਾ ਪਿਆ ਈ।
ਰੁਕ ਜਾ, ਰੁਕ ਜਾ, ਤੈਨੂੰ ਕਸਮ ਹੈ ਗੁੱਗੇ ਪੀਰ ਚੌਹਾਨ ਦੀ। ਰੁਕ ਜਾ, ਇਥਾਂ ਹੀ ਰੁਕ ਜਾ, ਤੈਨੂੰ ਕਸਮ ਹੈ ਗੁੱਗੇ ਪੀਰ ਚੌਹਾਨ ਦੀ। ਰੁਕ ਜਾ।
ਜੋਗੀ ਸਾਹਿਬ, ਕੋਈ ਨਾ, ਨਹੀਂ ਰੁਕਦਾ। ਇਹ ਗਾਂ ਦੇ ਮਗਰ ਕੀ ਹੋਈ?
ਰੁਕ ਜਾ ਤੈਨੂੰ।
ਇਹ ਗਾਂ ਦਾ ਦੁੱਧ ਪੀਵਣ ਜਾਂਦਾ ਪਿਆ ਈ। ਇੱਥੇ ਖਿਆਲ ਕਰ, ਵੇਖ ਹਾਂ ਬੰਦੇ ਲਵੇ ਜਿਹਦੇ ਗਾਂ ਦੇ ਖੁਰੇ ਨੂੰ ਐ ਭਜਦਾ ਪਿਆ, ਵੇਖ।
ਬਸ ਰੁਕ ਜਾ, ਇਥਾਂ ਇਥਾਂ।
ਨਹੀਂ ਰੁਕਦਾ, ਗੱਲ ਕਰ, ਆ ਵੇਖ ਲੈ।
ਜ਼ਹਿਰ ਗਲੇ।
ਨਹੀਂ ਰੁਕਦਾ।
ਤੈਨੂੰ ਗੁੱਗਾ ਪੀਰ ਚੌਹਾਨ ਲਵੇ ਤੈਨੂੰ ਆ ਤੇ ਦੱਸ।
ਨਹੀਂ ਰੁਕਦਾ।
ਦੱਸ।
ਰੁਕਦਾ।
ਤੈਨੂੰ ਲਵੇ ਤੈਨੂੰ ਗੁੱਗਾ ਪੀਰ ਚੌਹਾਨ।
ਵੇਖ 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 ਜਾਂਦਾ ਵਾਲੇ ਨੂੰ। ਇਹ ਗਾਂ ਦੇ ਖੁਰੇ ਸੀ ਇਹ ਆ ਵੇਖ ਲੈ, ਆ ਗਾਂ ਸੂਈ ਹੈ ਇੱਥੇ ਫਲ, ਆ ਵੇਖ, ਆ ਵੇਖ, ਆ ਫੋਸ ਲੱਥੀ ਪਈ ਗਾਂ ਦੀ।
ਉਹ ਵੇਖਿਓ ਭਾਈ ਨੂੰ ਭਲਾ ਕਰ, ਵਾਲ ਵਾਲ
ਬਸ ਕੌਲ
ਜਾ
ਵਾਲ ਵਾਲ ਇਹਨੂੰ ਵਾਲ।
ਮੰਨ ਜਾ, ਕੌਲ ਮੰਨ ਜਾ, ਕੌ
ਕਮਾਲ ਹੈ ਯਾਰ ਜੋਗੀ ਤੇਰੀ ਨਾਂਗ ਦੀ, ਨਾਂਗ ਦੀ ਕਮਾਲ ਵੇ। ਜੋਗੀ ਸਾਹਿਬ ਬੂਟੇ ਹੀ ਵੜਦਾ ਪਿਆ ਜੀ। ਕਾਬੂ ਕਰ, ਕਾਬੂ ਕਰ, ਕਾਬੂ ਕਰ, ਕਾਬੂ ਕਰ, ਕਾਬੂ ਕਰ,
ਤੈਨੂੰ ਤੈਨੂੰ ਗੁੱਗਾ ਚੌਹਾਨ।
ਕਾਬੂ ਕਰ। ਦੂਏ ਨੂੰ ਕਾਬੂ ਕਰ, ਇਹਨੂੰ ਪਕੜ, ਦੂਏ ਨੂੰ ਪਕੜ, ਗੱਲ ਕਰ, ਕਾਬੂ ਕਰ, ਦੂਏ ਨੂੰ ਪਕੜ।
ਦੱਸ ਦੱਸ ਕਿਆ
ਵੇਖੇ ਵਿੱਚ ਦੁੱਧ ਨਿਕਲਦਾ ਪਿਆ, ਇਹ ਕਿਹੇ ਨਿਕਲਦੀ ਪਈ ਵਿੱਚੋਂ ਦੁੱਧ ਨਿਕਲਦਾ ਪਿਆ ਨਾ।
ਦੁੱਧ ਦੁੱਧ ਨਿਕਲ ਲੈ ਗਈਆਂ ਭਾਈਆ।
ਇਹ ਸਾਰੀਆਂ ਗਾਂ ਲੈ ਗਏ। ਅੱਗੇ ਲੈ ਚੱਲ, ਚਲੋ ਅਗਲੇ ਨੂੰ ਪਕੜ।
ਇਸ ਨੂੰ ਮੈਂ ਲਿਆ ਕਾਬੂ ਕਰ, ਹੁਣ ਮੈਨੂੰ ਦੂਏ ਨਾਲ ਲੜਨ ਦੇ।
ਦੂਆ ਚਲਾ, ਦੂਆ ਤੈਨੂੰ ਵਿਖਾਵਾਂ। ਇਹ ਆਵੇ ਨਾ ਪਿਆ, ਇਹ ਇਸੇ ਬੂਟੇ 'ਚ ਵੜਾ ਈ, ਇਸੇ ਬੂਟੇ 'ਚ ਵੜਾ ਈ, ਇਸੇ ਬੂਟੇ 'ਚ। ਵੇਖ ਇਹਨੂੰ ਪਿੱਛੇ ਵਾ, ਕਾਬੂ ਕਰ।
ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ ਜਾ, ਪਿੱਛੇ ਹੋ
ਵੇਖ ਇਸੇ ਬੜਾ ਪਿਆ
ਵਾਲ ਵਾਲ ਥਾਂ ਵਿੱਚ ਬੜਾ ਪਿਆ, ਥਾਂ ਵਿੱਚ ਬੜਾ ਪਿਆ।
ਐ ਬੜਾ ਪਿਆ। ਉਹ ਵੇਖ ਵੀ ਆਈ।
ਪੂਰੇ ਕਰ ਸੋਟੀ ਦੇਵੇ ਨਾ।
ਹੈਲੋ,
ਇਹ ਮਾਦੀ ਏ ਤੇ ਬਹੁਤ ਤੰਗ ਕਰਸੀ।
ਅੱਛਾ
ਅੱਛਾ।
ਆ ਬਾਹਰ ਨਿਕਲ, ਬਾਹਰ ਨਿਕਲ, ਤੈਨੂੰ ਕਸਮ ਹੈ ਗੁੱਗੇ ਚੌਹਾਨ ਦੀ।
ਵੇਖ ਨਿਕਲਦੀ ਪਈ, ਨਿਕਲਦੀ ਪਈ, ਨਿਕਲਦੀ ਪਈ, ਨਿਕਲਦੀ ਪਈ।
ਐ ਤੇਰੀ ਜ਼ਹਿਰ ਲਵੇ ਤੇਰੀ ਰਾਤ।
ਔਰ ਵਾਲ, ਔਰ ਵਾਲ, ਔਰ ਵਾਲ, ਛੋਟੀ ਬੰਦੇ, ਛੋਟੀ ਬੰਦੇ
ਉਹ ਨਾ ਕਰ ਸੋਟੀ, ਤੂੰ ਪਿੱਛਾ ਹੋ ਜਾ।
ਜਾਂਦੀ ਆਈ। ਵੇਖ ਨਿਕਲਦਾ, ਨਿਕਲਦਾ ਹੀ, ਵੇਖ ਨਿਕਲਦਾ। ਵੇਖੇ ਜੋਗੀ ਸਾਹਿਬ, ਨਾਗ ਬੜਾ ਤੇਜ਼ ਹੈ, ਦੁੱਧ ਪੀਤੀ ਖੜਾ ਗਾਂ ਦਾ।
ਓਹੋ।
ਇਹ ਜੱਗੀਆਂ ਗਾਂ ਹੀ ਲੈ ਖੜਾ ਹੈ।
ਕਿੰਨੋਂ ਹੈ ਤਾਂ ਕਿੰਨੋ ਜੀ ਦਾ ਅਮਲਾ ਤਾਂ ਪੂਰਾ ਹੈ।
ਯਾ ਹਾਂ,
ਉਹ ਕਹਿੰਦਾ ਨਿੱਕਾ ਜਿਹਾ ਵੇਖ।
ਖਿਆਲ ਕਰ।
ਹੈ ਨਿੱਕਾ ਜਿਹਾ।
ਯਾ ਵੇਖੇ,
ਵੇਖੇ।
ਬਸ ਬਸ, ਤੈਨੂੰ ਲਵੇ ਤੈਨੂੰ ਗੁੱਗਾ ਪੀਰ ਚੌਹਾਨ, ਕੌਲ ਮੰਨ, ਕੌਲ ਮੰਨ,
ਖਿਆਲ ਕਰ ਜੋਗੀ ਸਾਹਿਬ, ਜੋਗੀ ਸਾਹਿਬ ਵੇਖ, ਇਹ ਦੁੱਧ ਦੀਆਂ ਕਮਾਲਨ, ਗਾਂ ਦਾ ਦੁੱਧ ਪੀਂਦਾ ਹੈ।
ਜਿਆ।
ਕੜੇ ਮੰਨ, ਤੈਨੂੰ ਕਸਮ ਹੈ ਗੁੱਗੇ ਚੌਹਾਨ ਦੀ, ਡੰਗ ਨਾ ਮਾਰੀ।
ਓਹੋ। ਇਹ ਹੈ ਤਾਂ ਬੱਟੋ ਜਿਹਾ।
ਹਾਂ ਬਾਬਾ, ਗਾਂ ਦਾ ਦੁੱਧ ਪੀਂਦਾ ਹੈ।
ਹਮੇਸ਼ਾ ਮਾਦੀਆਂ ਬਹੁਤ ਤਿੱਖੀਆਂ ਹੁੰਦੀਆਂ।
ਅੱਛਾ, ਕਾਬੂ ਕਰ ਦੋ, ਖਿਆਲ ਨਾਲ।
ਕੌਲ ਮੰਨ ਜਾ, ਕੌਲ ਮੰਨ ਜਾ, ਤੈਨੂੰ ਕਸਮ ਹੈ ਗੁੱਗੇ।
ਵੇਖੇ ਵੇਖੇ, ਬਾਹਰ ਨਿਕਲ ਆਉਂਦਾ ਈ। ਇਹ ਵੇਖੇ ਗਾਂ ਨਾਲ ਬਾਤ ਆਂਦਾ ਪਈ, ਬਾਤ ਇਹ ਗਾਂ ਨਾਲ ਜਾਂਦਾ ਈ। ਕਾਬੂ ਕਰ
ਕੌਲ ਮੰਨ, ਕੌਲ ਮੰਨ, ਤੈਨੂੰ ਕਸਮ ਹੈ ਗੁੱਗੇ ਚੌਹਾਨ ਦੀ, ਕੜੇ ਮੰਨ ਜਾ, ਕੜੇ ਮੰਨ ਜਾ।
ਵਾਲ ਜੋਗੀ ਸਾਹਿਬ, ਵਾਲ
ਬਸ ਬਸ ਬਸ, ਤੈਨੂੰ ਗੁੱਗਾ ਪੀਰ
ਕਾਬੂ ਰੱਖ, ਕਾਬੂ ਰੱਖ, ਕਾਬੂ ਰੱਖ, ਕਾਬੂ ਰੱਖ ਇਹਨੂੰ। ਹਾਂ, ਇਹ ਮਾਦੀ ਏ।
ਜਾ।
ਮਾਦੀ ਨਹੀਂ ਤਾਂ ਹੋਰ ਕੀ। ਵੇਖ
ਅੱਛਾ।
ਅੱਛਾ, ਇਹ ਮੂੰਹ ਕਿਉਂ ਪੜੇ ਨਾ ਵੀ?
ਮੂੰਹ ਪਾੜਦੀ ਪਈ। ਇਹ ਦੁੱਧ ਪੀਤਾ ਹੋਇਆ ਇਹ।
ਅੱਛਾ,
ਹਾਂ, ਰੱਜੀ,
ਰੱਜਾ ਪਈ ਆ ਨਾ।
ਇਵੇਂ ਇਵੇਂ ਵਾਕਈ ਗੱਲ ਸਹੀ ਗੱਲ ਹੈ, ਬਿਲਕੁਲ ਸੱਚੀ ਗੱਲ।
ਇਹ ਰੱਜੀ ਪਈ ਏ, ਵੇਖ ਢਿੱਡੀ ਫੁੱਲੀ ਪਈ ਸਾਰੀ। ਇਹ ਦੁੱਧ ਪੀਤਾ ਹੋਇਆ ਭਾਈ।
ਅੱਛਾ ਜੋਗੀ ਸਾਹਿਬ, ਇਹਦੇ ਗਾਂ ਦੇ ਥਾਣੇ ਦੇ ਮੂੰਹ ਚ ਆ ਵੈਂਦੇ ਨੇ?
ਹਾਂ ਤੇ ਹੋਰ
ਅੱਛਾ
ਮੂੰਹ ਜਿਹੜੇ ਪੜਿਆਂ ਦੇ ਉਸ ਨਾ ਵੱਡੇ ਸਾਰਾ ਕਰ ਲੈਂਦੇ ਨਾ ਮੂੰਹ। ਉਹ ਵੇਖੇ।
ਬਸ ਬਹਿ ਜਾ, ਬਹਿ ਤੈਨੂੰ ਕਸਮ ਹੈ ਚੌਹਾਨ ਦੀ। ਲੈ ਲੈ ਆਓ ਮੀਆਂ, ਹਦੀਆ ਵੀ ਦਿਓ ਮੈਨੂੰ।
ਇਸਲਾਮ।
ਇਨਾਮ ਕੇ ਨਾਮ ਦਿਓ ਮੀਆਂ, ਮੈਨੂੰ ਫੋਨ ਵੀ ਆਉਂਦੇ ਪੈਣ।
ਤੂੰ ਫੋਨ ਬਾਅਦ ਸੁਣਾ, ਇਨਾਮ ਲੈ ਲੈ ਪਹਿਲੇ। ਲਓ ਸਾਈਂ, ਰਾਜ਼ੀ ਹੈ?
ਮਿਹਰਬਾਨੀ।